ਹਾਂਜੀ, ਹੁਣ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਕਿ Amritpal Singh ਬਾਰੇ ਬਹੁਤ ਵੱਡੀ ਖੁਸ਼ਖਬਰੀ ਆ ਗਈ ਸਾਹਮਣੇ, ਜਿਹਦੇ ਵਿੱਚ ਸਾਡੇ ਪੰਜਾਬ ਦੇ ਲੋਕਾਂ ਨੂੰ ਇੰਤਜ਼ਾਰ ਸੀ ਵੀ ਅੰਮ੍ਰਿਤਪਾਲ ਕਦੋਂ ਬਾਹਰ ਆਉਣ ਜਾ ਰਿਹਾ। ਤਾਂ ਬਹੁਤ ਜਲਦ Amritpal Singh ਬਾਹਰ ਆਉਣ ਜਾ ਰਿਹਾ, ਕਿਉਂਕਿ ਸਾਡੇ ਜਿਹੜੇ ਸਿੱਖ ਨੌਜਵਾਨਾਂ ਨੂੰ ਸਾਰਿਆਂ ਨੂੰ ਇੰਤਜ਼ਾਰ ਸੀ, ਕਿਉਂਕਿ ਇੱਕ ਪੰਜਾਬ ਦੇ ਵਿੱਚ ਇੱਕ ਲਹਿਰ ਬਣ ਗਈ ਆ ਵੀ ਜੋ 2027 ਦੇ ਵਿੱਚ ਅੰਮ੍ਰਿਤਪਾਲ ਦੀ ਪਾਰਟੀ ਫਿਰ ਬਣਨ ਜਾ ਰਹੀ ਆ, ਕਿਉਂਕਿ ਜਿਹੜੇ ਰਹਿ ਗਏ ਇਹਨਾਂ ਦੇ 2 ਸਾਲ, 2.5 ਸਾਲ, ਇਹ ਤਾਂ ਹੁਣ ਜਾ ਰਹੀ ਹੈ ਪਾਰਟੀ, ਆਮ ਆਦਮੀ ਪਾਰਟੀ, ਕਿਉਂਕਿ ਇੱਕ ਲੋਕਾਂ ਨੇ ਇੱਕ ਇਹਨੂੰ ਚੁਣਿਆ ਸੀ ਨਵੀਂ ਪਾਰਟੀ ਵੀ ਕੋਈ ਚੰਗਾ ਕਰੂਗੀ, ਪਰ ਇਹਨਾਂ ਨੇ ਕੁਝ ਚੰਗਾ ਨਹੀਂ ਕੀਤਾ, ਲੋਕਾਂ ਨਾਲ ਧੱਕਾ ਹੀ ਕਰਾਇਆ, ਲੋਕਾਂ ਤੇ ਪਰਚਾ ਪਾਇਆ। ਹੁਣ ਪਹਿਲੇ ਨੰਬਰ ਤੇ ਆ ਜਾਓ, ਜਿਵੇਂ ਰਾਜਾ ਰਾਜ ਸਿੰਘ ਬਾਬਾ ਜੋ ਖਾਲਸਾ ਪੰਥ, ਤਾਂ ਇਹਨਾਂ ਦਾ ਕਹਿਣਾ ਕੀ ਆ? ਇਹਨਾਂ ਦਾ ਕਹਿਣਾ ਇਹ ਆ ਵੀ ਜਦੋਂ ਦੀ ਇਹ ਸਰਕਾਰ ਆਈ ਆ, ਸਰਕਾਰ ਚਾਹੇ ਪੰਜਾਬ ਤੇ ਪੰਜਾਬ ਆ ਚਾਹੇ ਸੈਂਟਰ ਸਰਕਾਰ ਆ, ਇਹ ਦੋਨੇ ਸਰਕਾਰਾਂ ਨੇ ਸ਼ੁਰੂ ਤੋਂ ਹੀ ਸਿੱਖਾਂ ਨਾਲ ਧੱਕੇ ਹੁੰਦੇ ਆਏ ਆ, ਕਿਉਂਕਿ ਲੰਬੇ ਸਮੇਂ ਤੋਂ ਮੋਰਚੇ ਜਾਰੀ ਆ, 2 ਸਾਲ 3 ਸਾਲ ਹੋ ਗਏ ਜਦੋਂ ਦੇ ਬੰਦੀ ਸਿੰਘਾਂ ਨੂੰ ਇਹਨਾਂ ਨੇ ਜੇਲ੍ਹਾਂ ਦੇ ਵਿੱਚ ਬੰਦ ਕਰ ਰੱਖਿਆ। ਤੇ ਉਦੋਂ ਪਹਿਲਾਂ ਵੀ ਜਿਹੜੇ ਪੁਰਾਣੇ 30-30 ਸਾਲਾਂ ਦੇ, ਜਿਨ੍ਹਾਂ ਦੀਆਂ ਕਿ ਆਪਣੀਆਂ ਸਾਰੇ ਕਹਿਣ ਦਾ ਮਤਲਬ ਜਿੰਨੇ ਇਹਨਾਂ ਤੇ ਦੋਸ਼ ਲੱਗੇ ਸੀ ਉਹਨਾਂ ਦੇ ਵਿੱਚ ਬਰੀ ਹੋ ਚੁੱਕੇ ਕੇਸਾਂ ਦੇ ਵਿੱਚ, ਫੇਰ ਵੀ ਇਹਨਾਂ ਤੋਂ ਇਹ ਉਹਨਾਂ ਨੂੰ ਬਾਹਰ ਨਹੀਂ ਨਿਕਲਣ ਦਿੱਤਾ ਜਾ ਰਿਹਾ, ਕਹਿਣ ਦਾ ਮਤਲਬ ਸਰਕਾਰਾਂ ਬੰਨੀਓਂ। ਜੇ ਗੱਲ ਕਰੀਏ ਹੁਣ ਜਗਤਾਰ ਸਿੰਘ ਹਵਾਰਾ ਇੱਕ ਜੋ ਜਥੇਦਾਰ ਆ, ਤਾਂ ਉਹਨਾਂ ਦੀ ਇੱਕ ਜਿਹੜੀ ਇਹ ਆਪਣੇ ਵੱਲੋਂ ਕਹਿਣ ਦਾ ਮਤਲਬ ਵੀ ਜਿਹੜੀ ਇਹਦੇ ਤੇ ਸਜ਼ਾ ਸੀ ਉਹ ਸਜ਼ਾ ਪੂਰੀ ਕਰ ਲੈਤੀ ਗਈ ਹੈ, ਤੇ ਪਰ ਇਹ ਸਰਕਾਰਾਂ ਨੇ ਇੱਕ ਗੁਲਾਮ ਬਣਾ ਕੇ ਸਾਡੇ ਪੰਜਾਬ ਨੂੰ ਰੱਖਿਆ ਹੋਇਆ, ਕਿਉਂਕਿ ਜਗਤਾਰ ਸਿੰਘ ਹਵਾਰਾ ਦੀ ਬਹੁਤ ਸਮਾਂ ਹੋ ਗਿਆ ਇਹ ਸਜ਼ਾ ਪੂਰੀ ਹੋਈ ਨੂੰ। ਜੇ ਗੱਲ ਕਰੀਏ ਰਾਜੋਆਣਾ ਭਾਈ ਬਲਵੰਤ ਸਿੰਘ, ਤੇ ਇਹਨਾਂ ਦੀ ਵੀ ਸਜ਼ਾ ਬਹੁਤ ਸਮਾਂ ਹੋ ਗਿਆ, ਤੇ 29 ਸਾਲ 40 ਸਾਲ ਹੋ ਗਏ ਇਹਨਾਂ ਨੂੰ, ਤਾਂ ਜਿਹਦੇ ਵਿੱਚ ਜੇਲ੍ਹ ਦੇ ਵਿੱਚ ਇਹਨਾਂ ਨੂੰ ਬੰਦ ਕਰ ਰੱਖਿਆ। ਤਾਂ ਹੁਣ ਸਾਡੇ ਪੰਜਾਬ ਦੇ ਵਿੱਚ ਇੱਕ ਲਹਿਰ ਉੱਠ ਖੜੀ, ਜਿਹਦੇ ਵਿੱਚ ਹੁਣ ਇਹ ਜਿਹੜੀਆਂ ਪੰਜਾਬ ਸਰਕਾਰ, ਸੈਂਟਰ ਸਰਕਾਰ ਕੁਝ ਨਹੀਂ ਕਰ ਸਕਦੀ, ਤੇ ਸਾਡੇ ਪੰਜਾਬ ਦੇ ਲੋਕ ਇਕਜੁੱਟ ਹੋ ਚੱਲੇ, ਸੜਕਾਂ ਤੇ ਉਤਰੇ। ਕਹਿਣ ਦਾ ਮਤਲਬ ਹਰ ਹਾਲਤ 'ਚ Amritpal Singh ਦੀ ਪਾਰਟੀ ਬਣਨ ਜਾ ਰਹੀ ਆ, ਤੇ ਸਾਡੇ ਲੋਕ ਹਰ ਘਰ ਘਰ ਦੇ ਵਿੱਚ ਇੱਕੋ ਹੀ ਆਵਾਜ਼ ਉੱਠਦੀ ਹੈ ਵੀ Amritpal Singh ਜਿੰਦਾਬਾਦ, ਵੀ Amritpal Singh ਦੀ ਪਾਰਟੀ ਬਣਨ ਜਾ ਰਹੀ ਹੈ, ਕਿਉਂਕਿ ਇੱਕ ਸਾਡੀ ਜਿਹੜੀ ਇੱਕ ਲਹਿਰ ਉੱਠੀ ਆ 2027 ਦੇ ਵਿੱਚ, ਜਿਹੜੀ ਅੰਮ੍ਰਿਤਪਾਲ ਦੀ ਇਹ ਮੁਹਿੰਮ ਸੀ, ਇਹ ਪੰਜਾਬ ਸਰਕਾਰ ਨੇ ਕਿਉਂ ਚੱਕੀ ਹੈ? ਕਿਉਂਕਿ ਅੰਮ੍ਰਿਤਪਾਲ ਦੇ ਤੁਸੀਂ ਭਾਸ਼ਣ ਵੀ ਸੁਣੇ ਹੋਣਗੇ, ਚਾਹੇ ਇੱਕ ਆਪਾਂ ਕਹਿ ਦਈਏ ਵੀ ਸਾਡੇ ਜੋ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਰਾਹ ਤੇ ਤੁਰੇ ਆ, ਚਲੋ ਚੰਗੀ ਗੱਲ ਆ, ਸੰਤਾਂ ਦੇ ਰਾਹ ਤੇ ਤੁਰੇ ਆ, ਕੋਈ ਮਾੜੀ ਗੱਲ ਨਹੀਂ। ਸਾਡੇ ਜਿਹੜੇ ਨੌਜਵਾਨ ਆ ਸਿੱਖੀ ਦੇ ਰਾਹ ਤੇ ਤੋਰਦੇ ਆ ਤੇ ਸਾਰਿਆਂ ਨੂੰ ਇੱਕ ਅੰਮ੍ਰਿਤ ਛਕਾਉਣ ਦੀ ਗੱਲ ਕਰਦੇ ਆ, ਤੇ ਪਰ ਇਹ ਸਰਕਾਰਾਂ ਤੋਂ ਨਹੀਂ ਜਰਿਆ ਜਾਂਦਾ, ਚਾਹੇ ਕੋਈ ਵੀ ਹੈ ਜੋ ਪੰਜਾਬ ਦੀ ਗੱਲ ਕਰਦਾ, ਪਰਚੇ ਪਾ ਕੇ ਤੇ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਂਦਾ।
ਜੇ ਹੁਣ ਗੱਲ ਕਰੀਏ ਅੰਮ੍ਰਿਤਪਾਲ ਨਾਲ ਤੀਜੀ NSA ਕਿਸ ਧਾਰਾ ਨਾਲ ਲੱਗੀ ਹੈ, ਇਸ ਕਰਕੇ ਸਾਡੇ ਪੰਜਾਬ ਦੇ ਲੋਕ ਸੜਕਾਂ ਤੇ ਉਤਰੇ, ਸਾਡੇ ਸਿੱਖ ਜਥੇਬੰਦੀਆਂ ਤੇ ਜਿਵੇਂ ਗੱਲ ਕਰੀਏ ਹੁਣ ਜੋ ਬਾਬਾ ਰਾਜਾ ਰਾਜ ਸਿੰਘ ਤੇ ਨਾਲ ਉਹਨਾਂ ਦੇ ਹੋਰ ਵੀ ਜਥੇਦਾਰ ਬਹੁਤ ਇੱਕ ਕਹਿਣ ਦਾ ਮਤਲਬ ਪਿਆਰ ਸਤਿਕਾਰ ਦੇ ਰਹੇ ਆ Amritpal Singh ਨੂੰ, ਕਿਉਂਕਿ ਇੱਕ ਜਿੱਤੇ ਹੋਏ ਨੁਮਾਇੰਦੇ ਆ। 4,97,000 ਵੋਟ ਜੇਲ੍ਹ ਦੇ ਵਿੱਚ ਇੱਕ ਜਿੱਤੇ ਹੋਏ ਨੁਮਾਇੰਦੇ ਲੋਕਾਂ ਦੇ ਪਿਆਰ ਸਤਿਕਾਰ ਨਾਲ ਜਿਤਾਇਆ ਹੋਇਆ। ਪਰ ਹੁਣ ਇਹ ਸਾਡੇ ਪੰਜਾਬ ਦੇ ਲੋਕਾਂ ਦਾ ਇਹ ਕਹਿਣਾ ਵੀ Amritpal Singh ਜਿਹੜਾ ਕਿ ਸਾਡੇ ਜਿੱਤਿਆ ਹੋਇਆ MP ਹੈ, ਇਹਨੂੰ ਬਾਹਰ ਕੱਢੋ। ਇਹ ਪੰਜਾਬ ਸਰਕਾਰ ਤੇ ਸਵਾਲ ਉੱਠਦੇ ਆ। ਤੇ ਹੁਣ ਜਿਹੜੀ ਰਹਿ ਗਈ ਗੱਲ ਮੁਹਿੰਮ ਦੀ, ਵੀ ਪੰਜਾਬ ਸਰਕਾਰ ਨੂੰ ਇਹ ਪਤਾ ਸੀ ਵੀ ਜੇ ਅੰਮ੍ਰਿਤਪਾਲ ਬਾਹਰ ਆਉਂਦਾ, ਉਹਦਾ ਮੁੱਦਾ ਇੱਕੋ ਹੀ ਆ ਵੀ ਨਸ਼ੇ ਨੂੰ ਮੁਕਤ ਕਰਨਾ, ਤਾਂ ਕਿਉਂ ਨਾ ਇਹ ਫਿਰ ਆਪਾਂ ਓਟ ਲਈਏ ਇਹ ਗੱਲ ਵੀ ਆਪਾਂ ਇਹੀ ਮੁਹਿੰਮ ਚੱਕੀਏ। ਨਸ਼ੇ ਤਸਕਰਾਂ ਦੇ ਘਰ ਢਾਏ ਜਾਂਦੇ ਆ, ਜਿਹੜੇ ਛੋਟੇ-ਮੋਟੇ ਨਸ਼ੇ ਤਸਕਰਾਂ ਉਹਨਾਂ ਦੇ ਘਰ ਢਾਏ ਜਾਂਦੇ ਆ, ਨਾ ਕਿ ਵੱਡਿਆਂ ਦੇ। ਵੱਡੇ ਅਫਸਰਾਂ ਦੇ ਤਾਂ ਕੋਲ ਦੀ ਵੀ ਨਹੀਂ ਲੰਘਦਾ ਬੁਲਡੋਜ਼ਰ। ਤੇ ਹੁਣ ਜਿਹੜੀ ਗੱਲ Amritpal Singh ਦੀ ਜਿਹੜੀ ਇਹ ਮੁਹਿੰਮ ਸੀ ਨਸ਼ਾ ਮੁਕਤ ਕਰਨ ਦੀ, ਇਹ ਹੁਣ ਪੰਜਾਬ ਸਰਕਾਰ ਨੇ ਇੱਕ ਸਾਂਭੀ ਹੋਈ ਹੈ। ਕਹਿਣ ਦਾ ਮਤਲਬ ਇਹਨਾਂ ਨੂੰ ਪਤਾ ਸੀ ਵੀ Amritpal Singh ਦੀ ਇੱਕੋ ਹੀ ਆਵਾਜ਼ ਆ, ਇੱਕ ਪੰਜਾਬ ਦੇ ਵਿੱਚ ਨਸ਼ਾ ਮੁਕਤ ਕਰਨਾ ਤੇ ਦੂਜਾ ਜਿਹੜਾ ਸਾਡੇ ਸਿੱਖੀ ਦੇ ਰਾਹ ਤੇ ਤੋਰਨਾ ਸਾਡੇ ਸਿੱਖ ਨੌਜਵਾਨਾਂ ਨੂੰ, ਸਾਰਿਆਂ ਨੂੰ ਅੰਮ੍ਰਿਤ ਛਕਾਉਣਾ। ਕਹਿਣ ਦਾ ਮਤਲਬ ਵੀ ਇਹ ਆਪਾਂ ਹੋਣ ਨਹੀਂ ਦੇਣਾ। ਜੇ ਅੰਮ੍ਰਿਤਪਾਲ ਬਾਹਰ ਆਉਂਦਾ ਫਿਰ ਸਾਨੂੰ ਕੌਣ ਪੁੱਛੂ? ਇਹ ਪੰਜਾਬ ਸਰਕਾਰ ਜਿਵੇਂ CM Bhagwant Mann ਆ, ਇਸ ਕਰਕੇ ਜਦੋਂ ਨਵੀਂ ਪਾਰਟੀ ਬਣਨ ਜਾ ਰਹੀ ਸੀ ਅਕਾਲੀ ਦਲ ਵਾਰਸ ਪੰਜਾਬ ਦੀ, ਉਦੋਂ ਇੱਕ ਨਵਾਂ ਦੋਸ਼ ਲਾ ਦਿੱਤਾ ਜਾਂਦਾ। ਜੇਲ੍ਹ ਦੇ ਵਿੱਚ ਬੈਠੇ ਤੇ ਕਹਿੰਦੇ ਭਾਈ ਇਹ UAPA ਲਾਤਾ ਜਾਂਦਾ, ਹਰੀ ਸਿੰਘ ਨਾਂ ਦਾ ਇੱਕ ਸ਼ਖਸ ਜਿਹਦਾ ਹੱਤਿਆ ਦਾ ਕੇਸ ਲਾ ਦਿੱਤਾ ਜਾਂਦਾ। ਜਦੋਂ ਅਕਾਲੀ ਦਲ ਵਾਰਸ ਪੰਜਾਬ ਦੇ ਜਿਸ ਦਿਨ 2 ਘੰਟੇ ਦੀ ਪੈਰੋਲ ਤੇ ਬਾਹਰ ਆਉਣਾ ਸੀ ਅੰਮ੍ਰਿਤਪਾਲ ਨੇ, ਉਸ ਦਿਨ ਇਹ ਦੋਸ਼ ਲਾ ਦਿੱਤਾ ਜਾਂਦਾ। ਫਿਰ ਤੋਂ ਜਿਹੜੀ ਹੁਣ ਤੀਜੀ NSA, ਸਿੱਧੇ ਸਾਫ਼ ਪਤਾ ਲੱਗਦਾ ਜਿਹੜੇ ਡਿਬਰੂਗੜ੍ਹ ਤੇ ਜੇਲ੍ਹ ਦੇ ਵਿੱਚ ਉਹਦੇ ਸਾਥੀ ਸੀ ਉਹਨਾਂ ਨੂੰ ਪੰਜਾਬ ਦੇ ਵਿੱਚ ਲਿਆਤਾ ਜਾਂਦਾ, ਜਿਹੜਾ ਰਹਿ ਗਿਆ ਅੰਮ੍ਰਿਤਪਾਲ ਉਹਨੂੰ ਡਿਬਰੂਗੜ੍ਹ ਦੇ ਜੇਲ੍ਹ ਦੇ ਵਿੱਚ NSA ਤੀਜੀ ਵਾਰ ਫਿਰ ਵਧਾ ਦਿੱਤਾ ਗਿਆ। ਪਹਿਲਾਂ ਕਹਿੰਦੇ ਸੀ NSA ਹਟ ਗਈ ਹੈ ਜੀ, ਟੁੱਟ ਗਈ ਉਹਨਾਂ ਤੋਂ, ਇਹ ਜੋ ਉਹਨਾਂ ਦੇ ਵਕੀਲ ਦਾ ਵੀ ਕਹਿਣਾ ਸੀ। ਤੇ ਜਦੋਂ ਪਤਾ ਲੱਗਿਆ ਨੂੰ ਵੀ ਪੰਜਾਬ ਦੇ ਵਿੱਚ ਤਾਂ ਇੱਕ ਲਹਿਰ ਉੱਠ ਖੜੀ ਵੀ Amritpal Singh ਦੀ NSA ਟੁੱਟ ਗਈ, ਤਾਂ ਜੇ ਇਹਦੀ ਪਾਰਟੀ ਬਣਨ ਜਾ ਰਹੀ ਹੈ ਤਾਂ ਫਿਰ ਸਾਨੂੰ ਕੌਣ ਪੁੱਛੂ? ਇਸ ਕਰਕੇ ਜਿਹੜੇ ਇਹਨਾਂ ਦੇ 2 ਸਾਲ ਰਹਿੰਦੇ ਸੀ, ਇਹ ਮੁਹਿੰਮ ਇਹਨਾਂ ਨੇ ਚੱਕੀ ਆ Amritpal Singh ਵਾਲੀ ਵੀ ਹੋਵੇ ਨਾ ਤਾਂ ਆਪਾਂ ਇਹ ਮੁਹਿੰਮ ਚੱਕੀਏ। ਤੁਸੀਂ ਇਹ ਦੱਸੋ ਪੰਜਾਬ ਦੇ ਲੋਕਾਂ ਨੂੰ, ਮੇਰੀ ਇਹ ਅਪੀਲ ਆ, ਇੱਕ ਕਮੈਂਟ ਜ਼ਰੂਰ ਕਰੋ, ਕਮੈਂਟਾਂ ਰਾਹੀਂ ਦੱਸੋ ਵੀ 2.75 ਸਾਲ ਹੋ ਗਏ ਸਰਕਾਰ ਆਈ ਨੂੰ, ਇਹਨਾਂ ਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਵੀ ਭਾਈ ਅਸੀਂ ਸਾਡੇ ਪੰਜਾਬ 'ਚ ਨਸ਼ਾ ਬੇਆਮ ਹੋ ਗਿਆ, ਸਾਡੇ ਇੱਕ ਪਿੰਡ 'ਚੋਂ 4-4 ਮੌਤਾਂ ਹੁੰਦੀਆਂ ਨੌਜਵਾਨਾਂ ਦੀਆਂ, ਤਾਂ ਜਿਹਦੇ ਵਿੱਚ ਜਿਹੜੀਆਂ ਜੇ ਇਹ ਉਦੋਂ ਮੁਹਿੰਮ ਚੱਕੀ ਹੁੰਦੀ ਤਾਂ ਅੱਜ ਜਿਹੜੇ ਨੌਜਵਾਨ ਇਦੋਂ ਪਹਿਲਾਂ ਮਰ ਗਏ, ਤਾਂ ਕਈ ਮਾਵਾਂ ਦੇ ਪੁੱਤ ਕਿੰਨੇ ਹੀ ਘਰ ਉਜੜੇ ਆ, ਅੱਜ ਉਹ ਨਹੀਂ ਹੁੰਦਾ ਸੀ ਜੇ ਇਹ ਮੁਹਿੰਮ ਪਹਿਲਾਂ ਚੱਕੀ ਹੁੰਦੀ। ਇੱਕ ਪਿੰਡ 'ਚੋਂ 4-4 ਮੌਤਾਂ ਹੁੰਦੀਆਂ ਚਿੱਟੇ ਨਾਲ, ਘੱਟੋ ਘੱਟ ਕੁਆਂਟਲਾਂ ਦੇ ਵਿੱਚ ਸਾਡੇ ਪੰਜਾਬ 'ਚ ਚਿੱਟਾ ਵਿਕਦਾ ਗਾ। ਤੇ ਹੁਣ ਤੁਸੀਂ ਦੇਖ ਹੀ ਰਹੇ ਹਰ ਰੋਜ਼ ਵੱਡੇ ਵੱਡੇ ਅਫਸਰ ਫੜੇ ਜਾਂਦੇ ਆ। ਪੰਜਾਬ ਪੁਲਿਸ ਵਾਲੀ ਤਾਂ ਬਹੁਤ ਛੋਟੇ ਲੈਵਲ ਤੇ ਆ, ਕਹਿਣ ਦਾ ਮਤਲਬ 17 ਗ੍ਰਾਮ ਫੜਿਆ ਗਿਆ ਉਹਦੇ ਤੋਂ ਤਾਂ, ਜਿਹੜੇ ਵੱਡੇ ਮਗਰਮੱਛ ਆ ਉਹ ਤਾਂ ਇਹਨਾਂ ਨੇ ਫੜੇ ਹੀ ਨਹੀਂ ਹਜੇ ਤੱਕ।
ਕਹਿਣ ਦਾ ਮਤਲਬ ਇਹ ਦਾਅਵਾ ਕਰ ਰਹੇ ਆ, ਪੰਜਾਬ ਸਰਕਾਰ ਕਹਿੰਦੀ 31 ਮਈ ਤੱਕ ਚਿੱਟੇ ਦਾ ਸਫਾਇਆ ਕਰ ਦਾਂਗੇ। 31 ਮਈ 'ਚ ਦਿਨ ਕਿੰਨੇ ਰਹਿ ਗਏ? ਦੋ। ਤਾਂ ਐਂ ਦੱਸੋ, 2 ਦਿਨਾਂ ਦੇ ਵਿੱਚ ਚਿੱਟੇ ਦਾ ਸਫਾਇਆ ਹੋ ਜੂ ਬਈ? ਕਮੈਂਟ ਜ਼ਰੂਰ ਕਰੋ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਜੋ ਪੰਜਾਬ ਦੀ ਗੱਲ ਕਰਦਾ ਉਹਦੀ ਆਵਾਜ਼ ਦਬਾਈ ਜਾਂਦੀ ਆ, ਤਾਂ ਪਰਚੇ ਪਾਏ ਜਾਂਦੇ ਆ। ਪਰ ਹੁਣ ਚਾਹੇ ਜਿੰਨਾ ਜ਼ੋਰ ਮਰਜ਼ੀ ਲਾ ਲੇ ਆਮ ਆਦਮੀ ਪਾਰਟੀ, ਚਾਹੇ ਸੈਂਟਰ ਸਰਕਾਰ, ਅੰਮ੍ਰਿਤਪਾਲ ਬਾਹਰ ਆਉਣ ਜਾ ਰਿਹਾ 2027 ਦੇ ਵਿੱਚ, ਜਿਹਦੇ ਵਿੱਚ ਸਾਡੇ ਸਿੱਖ ਨੌਜਵਾਨਾਂ ਵਾਸਤੇ ਇਹ ਬਹੁਤ ਵੱਡੀ ਖੁਸ਼ਖਬਰੀ ਆ। ਤੇ ਕਿਉਂਕਿ Amritpal Singh ਦੇ ਨਾਲ ਸਾਰੇ ਹੀ ਸਾਡੇ ਪੰਜਾਬ ਦੇ ਲੋਕ ਖੜ੍ਹੇ ਆ, ਪਿਆਰ ਸਤਿਕਾਰ। ਜਦੋਂ ਜੇਲ੍ਹ ਦੇ ਵਿੱਚ ਜਿੱਤ ਸਕਦਾ, ਜੇ ਅੰਮ੍ਰਿਤਪਾਲ ਬਾਹਰ ਆ ਗਿਆ ਤਾਂ ਬਹੁਤ ਚੰਗੀ ਗੱਲ ਆ। ਫਿਰ ਤਾਂ ਸਾਡਾ ਪੰਜਾਬ, ਮੈਂ ਕਹਿਣਾ, ਇੱਕ ਜਿਹੜਾ ਨਸ਼ੇ ਦੇ ਵਿੱਚ ਜੂਝ ਰਿਹਾ, ਇਹ ਬਿਲਕੁਲ ਮੁਕਤ ਹੋ ਜੂ। ਇਹਨਾਂ ਤੋਂ ਬੰਦ ਹੋਵੇ ਨਾ ਹੋਵੇ, ਜੇ Amritpal Singh ਬਾਹਰ ਆ ਗਿਆ ਤਾਂ ਉਹ ਜ਼ਰੂਰ ਹੋ ਜੂਗਾ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਚਿੱਟਾ ਵਿਕ ਰਿਹਾ, ਤਾਂ ਇਹਨਾਂ ਨੂੰ ਤਾਂ ਅੱਜ ਯਾਦ ਆਏਗਾ। ਜਿਹੜੇ ਕਿ ਸਾਡੇ ਨੌਜਵਾਨ ਇੱਕ ਪਿੰਡ 'ਚੋਂ ਚਾਰ ਚਾਰ ਮੌਤਾਂ ਤੁਸੀਂ ਦੇਖ ਹੀ ਰਹੇ ਹੋ ਵੀ ਅੱਜ ਤੋਂ 2 ਸਾਲ ਪਹਿਲਾਂ, 3 ਸਾਲ ਕਿੰਨੀਆਂ ਮੌਤਾਂ ਹੁੰਦੀਆਂ ਸੀ ਇੱਕ ਪਿੰਡ 'ਚੋਂ। ਹਲੇ ਤੱਕ ਵੀ ਨਹੀਂ ਬੰਦ ਹੋਇਆ, ਹਜੇ ਵੀ ਬਹੁਤ ਚਿੱਟਾ ਵਿਕ ਰਿਹਾ। ਹਜੇ ਇਹਨਾਂ ਤੋਂ ਕਹਿੰਦੇ 31 ਮਈ ਦਾ ਤਾਂ ਇੱਕ ਬਹੁਤ ਛੋਟਾ ਵਾਅਦਾ ਦਾਅਵਾ ਕਰ ਲਿਆ ਇਹਨਾਂ ਨੇ, ਬਹੁਤ ਕਹਿਣ ਦਾ ਮਤਲਬ ਦਿਨ ਘੱਟ ਆ ਗਏ, 31 ਮਈ ਤਾਂ ਆ ਗਈ, ਕਿੱਥੋਂ ਹੋ ਜੂ ਬੰਦ? ਵੱਡੇ ਵੱਡੇ ਅਫਸਰ, ਜ਼ਿਆਦੇ ਪੁਲਿਸ ਵਾਲੇ ਫੜੇ ਜਾਂਦੇ ਆ, ਦੇਖ ਰਹੇ ਹੋ ਰੋਜ਼ ਵੱਡੇ ਵੱਡੇ ਖੁਲਾਸੇ ਹੋ ਰਹੇ ਆ। ਚਲੋ ਜੀ, ਅੱਜ ਦੀ ਜੋ ਪੰਜਾਬ ਦੇ ਪ੍ਰਤੀ ਆਪਣਾ ਚੈਨਲ, ਅੱਜ ਦੀਆਂ ਖਬਰਾਂ ਜੋ Amritpal Singh ਨੂੰ ਲੈ ਕੇ, ਜਿਹੜੇ ਕਿ ਕਹਿੰਦੇ ਸਾਡੇ ਸਿੱਖ ਭਰਾ, ਸਿੱਖ ਜਥੇਬੰਦੀਆਂ ਨੂੰ ਸਾਰਿਆਂ ਨੂੰ ਇੰਤਜ਼ਾਰ ਆ ਵੀ ਅੰਮ੍ਰਿਤਪਾਲ ਕਦੋਂ ਬਾਹਰ ਆਊ, ਤਾਂ ਬਹੁਤ ਜਲਦ ਬਾਹਰ ਆਉਣ ਜਾ ਰਹੇ ਆ। ਤੇ ਜਿਹਦੇ ਵਿੱਚ 2027 ਚ ਹੁਣ ਅੰਮ੍ਰਿਤਪਾਲ ਦੀ ਪਾਰਟੀ ਵੀ ਬਣਨ ਜਾ ਰਹੀ ਆ, ਤਾਂ ਹੋ ਸਕੇ 2025 'ਚ ਹੀ ਅੰਮ੍ਰਿਤਪਾਲ ਨੇ ਬਾਹਰ ਆਉਣਾ, ਇਹ ਉਹਨਾਂ ਦੇ ਵਕੀਲ ਦਾ ਕਹਿਣਾ। ਚਲੋ ਜੀ, ਫਿਰ ਤੋਂ ਅਪੀਲ ਕਰਦੇ ਹਾਂ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।